ਫਰਦ ਕਢਾਣੀ ਹੈ ਜੀ। ਅਸੀਂ ਪਹਿਲੇ ਵੀ ਗੇੜੇ ਮਾਰ ਕੇ ਗਏ ਹਾਂ, ਸਾਨੂੰ ਹਫਤੇ ਦਾ ਟਾਈਮ ਮਿਲਿਆ ਸੀਗਾ। ਹੁਣ ਸੋਮਵਾਰ ਫੇਰ ਆਏ ਆ। ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀ ਛੁੱਟੀ ਸੀਗੀ, ਐਤਵਾਰ ਦੀ ਛੁੱਟੀ, ਦੋ ਛੁੱਟੀਆਂ ਤੋਂ ਬਾਅਦ ਅੱਜ ਤੀਜੇ ਦਿਨ ਬਾਅਦ ਤਹਿਸੀਲ ਖੁੱਲੀ ਹੈ। ਤਹਿਸੀਲਦਾਰ ਤਹਿਸੀਲ ਵਿੱਚ ਨਹੀਂ ਆਉਂਦਾ ਪਿਆ, ਪਬਲਿਕ ਥੋੜੀ ਤਹਿਸੀਲਦਾਰ ਹੈ। ਜਿਸ ਦਿਨ ਉਹਨਾਂ ਦੀ ਡਿਊਟੀ ਲੱਗਦੀ ਹੈ, ਉਸ ਦਿਨ ਤਹਿਸੀਲ ਬੰਦ ਹੋਣੀ ਚਾਹੀਦੀ ਹੈ। ਕੋਈ ਕਿਸੇ ਦਾ ਕੰਮ ਨਹੀਂ ਕਰਦਾ, ਸਾਰਿਆਂ ਨੂੰ ਪਰੇਸ਼ਾਨ। ਇਹ ਪਬਲਿਕ ਹੈ, ਪਬਲਿਕ ਪਰੇਸ਼ਾਨ ਹੋ ਰਹੀ ਹੈ ਨਾ।
ਫਰਾਈਡੇ ਆਏ ਸੀਗੇ, ਕਹਿੰਦੇ ਕਿ ਮੰਡੇ ਆਓ। ਮੰਡੇ ਤੋਂ ਸਵੇਰ ਦੇ ਬੈਠੇ ਆ ਜੀ, ਕੋਈ ਹਜੇ ਤੱਕ ਪਤਾ ਹੀ ਨਹੀਂ। ਕਹਿੰਦੇ ਕਿ ਅੰਦਰ ਪੁੱਛਦੇ ਆ ਸਟਾਫ ਨੂੰ, ਕਹਿੰਦੇ ਸਾਨੂੰ ਨਹੀਂ ਪਤਾ।
ਸਰਕਾਰ ਨੂੰ ਚਾਹੀਦਾ, ਭਗਵੰਤ ਮਾਨ ਸਰਕਾਰ, ਉਹ ਤਾਂ ਕਹਿੰਦੀ ਆ ਅਸੀਂ ਬੜੇ ਕੰਮ ਕਰਦੇ, ਇਹੀ ਕੰਮ ਕਰਦੇ ਵੀ ਲੋਕੀ ਆ ਕੇ ਸਵੇਰ ਦੇ ਬੈਠੇ ਨੇ, ਸ਼ਾਮ ਨੂੰ ਘਰ ਚੱਲ ਜਾਣ ਉੱਠ ਕੇ।
ਮੇਰਾ ਨਾਮ ਰਣਜੋਤ ਸਿੰਘ ਜੀ।
ਅਰੇ ਜੀ, ਕਿਹੜੀ ਕੰਮ ਕਰਾਉਣ ਆਏ, ਕੀ ਕਹਿ ਰਹੇ ਹੋ?
ਮੈਂ ਫਰਦ ਕਢਾਣੀ ਹੈ ਜੀ। ਅਸੀਂ ਪਹਿਲੇ ਵੀ ਗੇੜੇ ਮਾਰ ਕੇ ਗਏ ਹਾਂ, ਸਾਨੂੰ ਹਫਤੇ ਦਾ ਟਾਈਮ ਮਿਲਿਆ ਸੀਗਾ। ਹੁਣ ਸੋਮਵਾਰ ਫੇਰ ਆਏ ਆ। ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀ ਛੁੱਟੀ ਸੀਗੀ, ਐਤਵਾਰ ਦੀ ਛੁੱਟੀ, ਦੋ ਛੁੱਟੀਆਂ ਤੋਂ ਬਾਅਦ ਅੱਜ ਤੀਜੇ ਦਿਨ ਬਾਅਦ ਤਹਿਸੀਲ ਖੁੱਲੀ ਹੈ। ਤਹਿਸੀਲਦਾਰ ਤਹਿਸੀਲ ਵਿੱਚ ਨਹੀਂ ਆਉਂਦਾ ਪਿਆ, ਪਬਲਿਕ ਥੋੜੀ ਤਹਿਸੀਲਦਾਰ ਹੈ।
ਪਰ ਤਹਿਸੀਲਦਾਰ ਦੀ ਸਾਡਾ ਗਲਤੀ ਆ, ਉਹਦੀ ਡਿਊਟੀ ਹੁਣ ਕੈਂਪਾਂ 'ਚ ਲਾ
ਡਿਊਟੀ ਕਿਸੇ ਕੈਂਪ 'ਚ ਲਾਉਂਦੀ ਹੈ ਜੀ, ਫਿਰ ਇਹਨੂੰ ਬੰਦ ਕਰ ਦੇਣਾ ਚਾਹੀਦਾ ਉਸ ਦਿਨ ਜਿਸ ਦਿਨ ਉਹਦੀ ਡਿਊਟੀ ਲੱਗਦੀ ਹੈ। ਤੇ ਫਿਰ ਇਹਨੂੰ ਪਬਲਿਕ ਨੂੰ ਪਬਲਿਕ ਨੂੰ ਬੁਲਾਉਣ ਦਾ ਕੀ ਮਤਲਬ ਹੋਇਆ? ਜਿਸ ਦਿਨ ਉਹਨਾਂ ਦੀ ਡਿਊਟੀ ਲੱਗਦੀ ਹੈ, ਉਸ ਦਿਨ ਤਹਿਸੀਲ ਬੰਦ ਹੋਣੀ ਚਾਹੀਦੀ ਹੈ।
ਤੇ ਸਰਕਾਰ ਮਾਨ ਸਾਹਿਬ ਨੇ ਕਿਹਾ ਸੀ ਘਰ ਘਰ ਕੰਮ ਹੋਣਗੇ।
ਪਬਲਿਕ ਨੂੰ ਕਿਉਂ ਬੁਲਾਇਆ ਜਾਂਦਾ ਹੈ? ਕੋਈ ਨਹੀਂ ਕੰਮ ਹੋਣੇ ਜੀ, ਇਹ ਸ਼ੋਸ਼ੇਬਾਜ਼ੀ ਹੈ, ਛੱਡਦੇ, ਪਬਲਿਕ ਕੋਲੋਂ ਵੋਟਾਂ ਲੈਂਦੇ ਆ। ਕੋਈ ਕਿਸੇ ਦਾ ਕੰਮ ਨਹੀਂ ਕਰਦਾ, ਸਾਰਿਆਂ ਨੂੰ ਪਰੇਸ਼ਾਨ। ਇਹ ਪਬਲਿਕ ਹੈ, ਪਬਲਿਕ ਪਰੇਸ਼ਾਨ ਹੋ ਰਹੀ ਹੈ ਨਾ। ਮੰਤਰੀ ਦਾ ਨਹੀਂ ਕੋਈ ਇੱਥੇ ਖੜਿਆ ਹੋਇਆ ਸਾਡੇ ਨਾਲ, ਅਸੀਂ ਪਬਲਿਕ ਪਰੇਸ਼ਾਨ ਹੋ ਰਹੇ ਹਾਂ। ਸਵੇਰ ਦੇ ਗਿਆਰਾਂ ਵਜੇ ਤੋਂ ਆਏ ਆ, ਹੁਣ ਢਾਈ ਵਜੇ ਲੱਗੇ ਨੇ, ਹਾਲੇ ਤੱਕ ਤਹਿਸੀਲਦਾਰ ਨਹੀਂ ਆਇਆ।
ਔਰ ਨਹੀਂ ਕੰਮ ਹੋਇਆ ਨਹੀਂ ਅਜੇ?
ਨਹੀਂ ਹੋਇਆ ਜੀ ਕੰਮ। ਇਹ ਦਿਓ ਖਬਰ ਫਟਾਫਟ ਦਿਓ, ਇਹ ਲਈ ਮੇਰੀ ਖਬਰ।
ਠੀਕ।
ਅਨਿਲ ਕੁਮਾਰ।
ਅਨਿਲ ਕੁਮਾਰ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਤਾਂ ਲੋਕਲ ਹੀ ਆਏ ਹੋਏ ਆ।
ਅੱਛਾ, ਕੀ ਮੈਟਰ ਕੀ ਹੈ ਪੂਰਾ ਵੀ ਲੋਕ ਆ ਪਰੇਸ਼ਾਨ ਬਹੁਤ ਨੇ?
ਪਰੇਸ਼ਾਨ ਤਾਂ ਹੈ ਹੀ ਆ ਸਾਰੇ। ਹੁਣ ਰੈਂਟ ਡੀਡ ਅਸੀਂ ਸਾਈਨ ਕਰਵਾਉਣੇ ਆ, ਅੱਜ ਫਰਾਈਡੇ ਵੀ ਆਏ ਆ ਤੇ ਸਾਡੇ ਸਾਰੇ ਪੇਪਰ ਰੈਡੀ ਪਏ ਆ। ਅੱਜ ਤੱਕ ਕਹਿੰਦੇ ਕੋਈ ਪਤਾ ਨਹੀਂ ਆ ਤੇ।
ਪਰ ਸਰਕਾਰ ਨੇ ਡਿਊਟੀ ਇਹਨਾਂ ਦੀ ਅ, ਜ- ਆਪਕੇ ਦਰਬਾਰ ਕੈਂਪ ਲੱਗੇ ਹੋਏ।
ਨਹੀਂ, ਡਿਊਟੀ ਲਾਈ ਆ ਉਹਨਾਂ ਦੀ ਜਗ੍ਹਾ ਤੇ ਵੀ ਤਾਂ ਇੱਥੇ ਅਫਸਰ ਹੋਣੇ ਚਾਹੀਦੇ ਆ ਨਾ। ਇਹ ਥੋੜੀ ਆ ਕਿ ਜੇ ਉੱਥੇ ਲੱਗੇ ਹੋਏ ਤੇ ਇੱਧਰ ਪਬਲਿਕ ਪਰੇਸ਼ਾਨ ਹੈ।
ਲੱਗਦਾ ਵੀ ਇਹ ਬੰਦ ਕਰਨਾ ਚਾਹੀਦਾ, ਜਿੱਦਣ ਕੈਂਪ ਲਾਣੇ ਚਾਹੀਦੇ ਆ।
ਨਹੀਂ, ਕੈਂਪ ਲਾਣੇ ਜੋ ਇੰਟੀਮੇਸ਼ਨ ਦਾ ਅਜੇ ਤੱਕ ਕਿਸੇ ਨੂੰ ਇੰਟੀਮੇਸ਼ਨ ਨਹੀਂ ਹੈ ਕਿ ਕਦੋਂ ਆਣਗੇ।
ਅੱਛਾ।
ਅਜੇ ਤੱਕ ਕੁਛ ਕੁਛ ਨਹੀਂ ਪਤਾ, ਬੈਠੇ ਰਹੋ ਕਹਿੰਦੇ। ਆਣਗੇ ਜ਼ਰੂਰ।
ਮੇਰਾ ਨਾਮ ਰਜਿੰਦਰ ਹੈ ਜੀ।
ਅੱਛਾ ਸਰ, ਕੀ ਕਹਿਣਾ ਚਾਹੋਗੇ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਦਿੱਲੀ ਨੋਇਡਾ ਤੋਂ ਆਇਆ ਭਾਜੀ, ਤੇ ਸਾਈਨ ਕਰਨਾ ਸੀ ਇੱਕ, ਉਹਦੇ ਵਾਸਤੇ ਸਵੇਰ ਦੇ ਬੈਠੇ ਆ।
ਹਾਂਜੀ।
ਰੈਂਟ ਡੀਡ ਸਾਈਨ ਕਰ
ਕੱਲ੍ਹ ਵੀ ਆਏ ਸੀ, ਕੱਲ੍ਹ ਵੀ ਕਹਿੰਦੇ ਕਿ ਅੱਜ ਨਹੀਂ ਹੋਣਾ, ਅੱਜ ਸਵੇਰ ਦੇ ਬੈਠੇ ਆ।
ਫਰਾਈਡੇ।
ਆਪਣਾ ਫਰਾਈਡੇ ਆਏ ਸੀਗੇ, ਕਹਿੰਦੇ ਕਿ ਮੰਡੇ ਆਓ। ਮੰਡੇ ਤੋਂ ਸਵੇਰ ਦੇ ਬੈਠੇ ਆ ਜੀ, ਕੋਈ ਹਜੇ ਤੱਕ ਪਤਾ ਹੀ ਨਹੀਂ। ਕਹਿੰਦੇ ਕਿ ਅੰਦਰ ਪੁੱਛਦੇ ਆ ਸਟਾਫ ਨੂੰ, ਕਹਿੰਦੇ ਸਾਨੂੰ ਨਹੀਂ ਪਤਾ।
ਪਰ ਸਰਕਾਰ ਨੇ ਇਹਨਾਂ ਦੀ ਜ਼ਿੰਮੇਵਾਰੀਆਂ ਇੱਕ ਮੈਡੀਕਲ ਜਿਹੜੇ ਕੈਂਪ ਲੱਗੇ ਸਾਰਕਾਰ ਆਪਕੇ ਦੁਆਰ, ਉੱਥੇ ਡਿਊਟੀ ਲਾਈਆਂ ਹੋਈਆਂ ਨੇ ਉਹ।
ਤੇ ਕੀ ਕਰੀ ਦੱਸੋ?
ਉਹ ਕੋਈ ਜ਼ਰੂਰੀ ਹੈ?
ਪਰ ਡਿਊਟੀਆਂ ਲਾਈਆਂ ਭਾਜੀ ਜਦੋਂ ਆਹ ਇੱਥੇ, ਇਹ- ਹਾਂ
ਨਹੀਂ, ਆਹ ਜਿਹੜਾ ਆ ਨਹੀਂ ਆ ਬੰਦੇ, ਪਬਲਿਕ
ਆਹ
ਬਿਲਕੁਲ, ਇੱਥੇ
ਪਰੇਸ਼ਾਨ ਹੋ ਰਹੀ।
ਜ਼ਰੂਰੀ ਨਹੀਂ।
ਜਿਹੜੀ ਕਿੰਨੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਭਾਜੀ, ਇਹ ਵੀ ਤੇ ਇਹਨਾਂ ਦਾ ਕੰਮ ਹੈ ਜੋ ਉੱਥੇ ਡਿਊਟੀਆਂ ਲਾਈਆਂ, ਇੱਥੇ ਵੀ ਕਿਤੇ ਡਿਊਟੀਆਂ ਲਾਣ ਆ। ਬਾਕੀ ਬੰਦੇ ਜਿਹੜਾ ਅਸੀਂ ਬੈਠੇ, ਅਸੀਂ ਵਿਹਲੇ ਥੋੜ੍ਹੀ ਬੈਠੇ ਆ ਇੱਥੇ।
ਇਹ ਵੀ ਦਰਬਾਰੇ ਲੱਗਿਆ ਹੋਇਆ ਸਾਡਾ।
ਬਿਲਕੁਲ।
ਹਫਤੇ ਪੰਦਰਾਂ ਦਿਨਾਂ ਤੋਂ ਰਜਿਸਟਰੀ ਕਰਾਉਣ ਆ ਰਹੇ, ਪਰ ਸਾਡਾ ਨਹੀਂ ਹੋ ਰਿਹਾ ਕੰਮ। ਠੀਕ ਹੈ ਜੀ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਤੇ ਇਸ ਕਰਕੇ ਸਾਡੀ ਰਜਿਸਟਰੀ ਕਰਵਾਈ ਜਾਵੇ। ਅਸੀਂ ਅੰਬਾਲੇ ਤੋਂ ਆਏ ਨੇ।
ਤਾਂ ਪਰ ਲੇਕਿਨ ਸਰ, ਸਰਕਾਰ ਦੇ ਕਹਿ ਰਹੀ ਵੀ ਆਪਕੇ ਦਰਬਾਰ ਸਰਕਾਰ ਕੰਮ ਕਰ ਰਹੀ ਹੈ, ਕੈਂਪ ਲਾ ਰਹੇ ਨੇ।
ਕੋਈ ਕੰਮ ਨਹੀਂ ਕਰ ਰਹੀ ਜੀ। ਅਗਲੇ ਤਾਂ ਕੈਂਪ ਉੱਧਰ ਲੱਗ ਰਹੇ ਨੇ ਤੇ ਇੱਧਰ ਦੇਖੋ, ਤੁਹਾਡੇ ਸਾਹਮਣੇ ਸਗੋਂ ਬੰਦ ਹੋਇਆ ਪਿਆ। ਟਾਈਮ ਵੇਖੋ, ਢਾਈ ਤਿੰਨ ਵੱਜ ਗਏ ਨੇ। ਸਵੇਰ ਦੇ ਅਸੀਂ ਨੌਂ ਵਜੇ ਦੇ ਬੈਠੇ ਹਾਂ।
ਪਰੇਸ਼ਾਨੀ ਆ ਰਹੀ ਹੈ
ਫੁੱਲ ਫੁੱਲ ਬਟਾ ਫੁੱਲ ਜੀ।
ਮੈਮ ਤੁਹਾਡਾ?
ਲਵਪ੍ਰੀਤ ਕੌਰ।
ਕੀ ਕੰਮ ਕਰਾਉਣ ਆਏ? ਹੋ ਗਿਆ ਕੰਮ ਤੁਹਾਡਾ?
ਨਹੀਂ ਨਹੀਂ ਜੀ, ਬੈਠੇ ਹਾਂ ਸਵੇਰ ਦੇ, ਕੋਈ ਕੰਮ ਨਹੀਂ ਹੋਇਆ।
ਕਦ ਆਏ ਤੁਸੀਂ?
ਅਸੀਂ ਸਵੇਰ ਦੇ ਆਏ ਹੋਏ ਹਾਂ ਦਸ ਗਿਆਰਾਂ ਵਜੇ ਦੇ।
ਤੇ ਕੋਈ ਅਫਸਰ ਮਿਲਿਆ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਮਿਲਿਆ। ਸਾਡੇ ਤਾਂ ਪੇਸ਼ੈਂਟ ਵੀ ਹੈ, ਮੇਰੀ ਮਾਤਾ ਹਸਪੀਟਲ ਪਏ ਆ, ਮੈਂ ਜਾਣਾ ਉਹਨਾਂ ਕੋਲ। ਇੱਥੇ ਬੈਠੇ ਆ, ਇਹਨਾਂ ਦਾ ਵੀ ਕੰਮ ਹੋਵੇ ਕੋਈ।
ਮੈਂ ਤੁਹਾਡਾ ਸੀਗਾ ਕਿ ਕੀ ਕਰਵਾਉਣ ਆਏ ਹੋ?
शिखा। रजिस्ट्री करवाने आए हैं।
ਇਹ ਕਿ- ਕਦ ਦੇ ਬੈਠੇ ਹੋ?
हम सुबह दस बजे के बैठे हुए हैं, बहुत परेशान हैं, अब तक नहीं आए।
ਕੋਈ ਅਹ, ਮੌਕੇ ਦੇ ਅਫਸਰ ਬੈਠਾ?
कोई भी नहीं है।
ਕੰਮ ਨਹੀਂ ਹੋ ਰਿਹਾ?
नहीं, बिल्कुल भी नहीं।
ਪਰੇਸ਼ਾਨ।
फ्राइडे को भी पूरे दो बजे उठ गए थे, पाँच बजे तक कोई भी नहीं आया।
ਸਰਕਾਰ ਦੇ ਕੋਈ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਵੀ ਕੰਮ ਨਾਲੋਂ ਨਾਲ ਹੋ ਰਹੇ ਆ।
हम्म कुछ भी नहीं है। हम तो कितने दिन हो गए परेशान हो रहे हैं।
ਕਿਹੜੀ ਤਹਿਸੀਲ 'ਚ ਬੈਠੇ ਹੋ?
कौन से है मेरे को तो पता नहीं, मैं तो अम्बाला से आई हूँ यहाँ पे।
अंबाला से काम कराने के लिए आए हो?
हाँ हाँ, कुछ भी नहीं, हम सुबह से बहुत परेशान हो रहे हैं।
तो इतनी दूर
बाकी अंकल बताएंगे आपको।
ਤੁਹਾਡਾ ਅੱਜ ਕੀ ਕਹਿਣਾ ਚਾਹੋਗੇ, ਇੱਥੇ ਤੁਸੀਂ ਕੰਮ ਕਰਾਉਣ ਆਏ ਹੋ?
ਪ੍ਰਵੀਨ ਸੂਦ ਆ ਜੀ ਮੇਰਾ ਨਾਮ। ਸਵੇਰੇ ਦਸ ਵਜੇ ਦੇ ਆਏ ਬੈਠੇ ਆ ਜੀ। ਇਹ ਤਹਿਸੀਲਦਾਰ ਸਾਹਿਬ ਦਾ ਕੋਈ ਪਤਾ ਤਾਂ ਨਹੀਂ ਆਣਗੇ ਕਿ ਨਹੀਂ ਆਣਗੇ, ਨਾ ਹੀ ਇਹਨਾਂ ਦਾ ਸਟਾਫ ਕੁਝ ਦੱਸਦਾ। ਜੇ ਨਹੀਂ ਇਹਨਾਂ ਨੇ ਆਉਣਾ, ਕਿਤੇ ਡਿਊਟੀ ਲੱਗੀ ਹੈ ਤਾਂ ਸਾਨੂੰ ਇਨਫੋਰਮ ਤਾਂ ਕਰਨ, ਲਿਖ ਕੇ ਤਾਂ ਲਗਾਉਣ ਵੀ ਅਸੀਂ ਅੱਜ ਨਹੀਂ ਆਉਣਾ।
ਪਰ ਲੇਕਿਨ ਸਰਕਾਰ ਦੇ ਕੰਮ ਤੇ ਕੈਂਪ, ਮੈਡੀਕਲ ਕੈਂਪ ਜਿਹੜੇ ਸ- ਆਪਕੇ ਦਰਬਾਰ ਸਰਕਾਰ,
ਇਹ ਜ਼ਰੂਰੀ ਕੰਮ, ਇਹ ਕੰਮ ਜ਼ਰੂਰੀ ਨਹੀਂ ਹੈ ਜਿਹੜੇ ਲੋਕੀ ਸਵੇਰ ਦੇ ਆ ਕੇ ਬੈਠੇ, ਕੋਈ ਸਿਆਣਾ, ਕੋਈ ਅੱਸੀ ਸਾਲ ਦੀ ਮਾਤਾ, ਕੋਈ ਪਿਤਾ, ਕੋਈ ਬਜ਼ੁਰਗ ਆਏ ਬੈਠੇ ਆ, ਉਹਨਾਂ ਨੂੰ ਦੱਸਣ।
ਪਰ ਲੇਕਿਨ ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ।
ਨਹੀਂ, ਇਹ ਜ਼ਿੰਮੇਵਾਰੀ ਲੁਹਾਰੇ ਤੇ ਇਹ ਜ਼ਿੰਮੇਵਾਰੀ ਨਹੀਂ ਹੈਗੀ। ਇੱਥੋਂ ਇਹਨਾਂ ਦੀ ਇਨਕਮ ਹੋਣੀ ਹੈ, ਇਹ ਜ਼ਿੰਮੇਵਾਰੀ ਕੋਈ ਨਹੀਂ ਹੈਗੀ।
ਲੱਗਦਾ ਵੀ ਤੇ ਸਰਕਾਰ ਨੂੰ ਚਾਹੀਦਾ ਵੀ ਪਹਿਲ ਦੇ ਆਧਾਰ ਤੇ ਇੱਥੋਂ ਕੰਮ ਹੋਣੇ ਚਾਹੀਦੇ।
ਇਹ ਤਾਂ ਸਰਕਾਰ ਨੂੰ ਚਾਹੀਦਾ, ਭਗਵੰਤ ਮਾਨ ਸਰਕਾਰ, ਉਹ ਤਾਂ ਕਹਿੰਦੀ ਆ ਅਸੀਂ ਬੜੇ ਕੰਮ ਕਰਦੇ, ਇਹੀ ਕੰਮ ਕਰਦੇ ਵੀ ਲੋਕੀ ਆ ਕੇ ਸਵੇਰ ਦੇ ਬੈਠੇ ਨੇ, ਸ਼ਾਮ ਨੂੰ ਘਰ ਚੱਲ ਜਾਣ ਉੱਠ ਕੇ।
ਦੇਖੋ, ਇੱਕ ਪਟਵਾਰੀ ਦੀ ਜ਼ਿੰਮੇਵਾਰੀ ਲਾ ਦਿੰਦੇ ਨੇ ਇੱਕ ਬੱਸ ਰਵਾਨਾ ਕਰਨ ਵਾਸਤੇ।
ਕਿਸੇ ਦੇ ਵੀ ਲਾ ਸਕਦੇ ਨੇ, ਸਾਨੂੰ ਨਹੀਂ ਵੀ ਲਾਣੀ, ਸਾਨੂੰ ਪਹਿਲਾਂ ਤਾਂ ਦੱਸਣ ਵੀ ਅਸੀਂ ਨਹੀਂ ਆਉਣਾ।
ਕਿ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਸਾਨੂੰ ਤਿੰਨ ਦਿਨ ਹੋ ਗਏ ਜਾਂਦਿਆਂ ਨੂੰ।
ਹੈਂ?
ਅੱਜ ਮਤਲਬ ਸ਼ਨੀ ਇਤਵਾਰ ਦਾ ਛੁੱਟੀ ਹੁੰਦੀ ਹੈ।
ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਵੀ ਜਿਹੜੇ ਅਫਸਰ ਇੱਥੇ ਆ ਡਿਊਟੀ, ਉਹਨਾਂ ਨੂੰ ਇੱਥੋਂ ਨਾ ਛੇੜਿਆ ਜਾਵੇ?
ਹਾਂ, ਉਹਨਾਂ ਨੇ ਬਿਲਕੁਲ ਬਿਲਕੁਲ, ਪਹਿਲੀ ਗੱਲ ਤਾਂ ਉਹਨਾਂ ਨੂੰ ਸ਼ਨੀਵਾਰ ਦੀ ਛੁੱਟੀ ਨਹੀਂ ਦੇਣੀ ਚਾਹੀਦੀ, ਠੀਕ ਹੈ ਨਾ, ਵੀ ਸਵੇਰੇ ਨੌ ਵਜੇ ਆਉਣ, ਸ਼ਾਮ ਨੂੰ ਛੇ ਵਜੇ ਛੁੱਟੀ ਕਰਨ, ਜਿਹੜਾ ਰੂਲ ਹੈ।
ਲੰਚ ਟਾਈਮ ਇੱਕ ਘੰਟੇ ਦਾ ਆਉਂਦਾ, ਉਹ ਲੰਚ ਟਾਈਮ ਮਿਲੇ।
ਨਾਲੇ ਉਹ ਕਹਿ ਵੀ ਰਹੇ ਆ ਨਾ ਆਪਣਾ ਵੀ ਆਪਣਾ ਵੀ ਘਰੇ ਬੈਠੇ ਕੰਮ ਹੋਣਗੇ ਸਰਕਾਰੀ, ਕੋਈ ਕੰਮ ਨਹੀਂ ਹੋ ਰਹੇ।
ਉੱਪਰ ਕਰੇ ਘਰੇ ਬੈਠੇ ਕੰਮ ਹੋਣਗੇ ਸਰਕਾਰੀ, ਕਿਸੇ ਦੀ ਡਿਊਟੀ।
ਕਿਸੇ ਕੀ ਡਿਊਟੀ ਲਾ ਕੇ ਜਾਓ ਯਹਾਂ।
ਕੁਮਾਰ ਹੈ ਜੀ।
ਹਾਂਜੀ, ਕੀ ਮੈਟਰ ਤੁਹਾਡਾ?
ਮੈਂ ਢੰਡਾਰੀ ਤੋਂ ਆਇਆ ਜੀ। ਮੈਂ ਫਰਦ ਲੈਣੀ ਸੀ। ਮੇਰੀ ਦੋ ਹਜ਼ਾਰ ਚਾਰ ਦੀ ਰਜਿਸਟਰੀ ਹੋਈ ਹੈ ਜੀ, ਉਹਦੇ ਬਾਅਦ ਮੈਂ ਫਰਦ ਨਹੀਂ ਲਈ। ਉਹ ਇੰਤਕਾਲ ਵੀ ਹੋਇਆ ਜੀ, ਪਟਵਾਰੀ ਨੇ ਉਹਨੂੰ ਦੂਜਾ ਉਹ ਨਹੀਂ ਕੀਤਾ, ਉਹਨੂੰ ਗਾਂਹ ਚਾੜ੍ਹਿਆ ਨਹੀਂ ਹੈਗਾ ਰਜਿਸਟਰ ਦੇ ਵਿੱਚ।
ਪਰ ਲੇਕਿਨ
ਮੈਨੂੰ ਬਾਰਾਂ ਦਿਨ ਉੱਥੇ ਫਿਰਦੇ ਨੂੰ ਹੋ ਗਏ। ਅੱਜ ਮੈਂ ਇੱਥੇ ਆਇਆ, ਸਵੇਰ ਦਾ ਦਸ ਵਜੇ ਦਾ ਆ ਕੇ ਇੱਥੇ ਬੈਠਾ ਜੀ।
ਪਰ
ਇੱਥੇ ਸਵੇਰ ਦਾ ਫਾਰਮ ਐਪਲੀਕੇਸ਼ਨ ਲਾ ਕੇ ਦਿੱਤੀ, ਇੱਕ ਸਾਈਨ ਕਰਾਉਣੇ ਆ। ਉਹਨਾਂ ਨੇ ਪਟਵਾਰੀ ਸਾਹਿਬ ਨੇ ਤਹਿਸੀਲਦਾਰ ਨੂੰ ਮਾਰਕ ਕੀਤਾ ਸੀ। ਤਹਿਸੀਲਦਾਰ ਕੋਲ ਆਏ, ਇੱਥੇ ਸਵੇਰ ਦੇ ਦਸ ਵਜੇ ਦਾ ਆ ਕੇ ਬੈਠਾ ਜੀ, ਇੱਥੇ ਕੋਈ ਨਹੀਂ ਆਇਆ।
ਪਰ ਸਰ, ਤਹਿਸੀਲਦਾਰ ਦੀ ਡਿਊਟੀ ਤੇ ਹੁਣ ਦੇਖੋ, ਮੈਡੀਕਲ ਜਿਹੜੇ ਕੈਂਪ ਲੱਗ ਰਹੇ ਨੇ, ਸਹੂਲਤਾਂ ਦੇ ਰਹੇ ਨੇ, ਸਰਕਾਰ ਦੇ ਰਹੀ ਹੈ, ਉੱਥੇ ਡਿਊਟੀ ਲਾਈ ਹੋਈ ਹੈ।
ਸਰ ਜੀ ਮੈਡੀ ਸਰ ਜੀ, ਮੈਡੀਕਲ ਕੈਂਪ ਲਾਉਣ ਦਾ ਤਾਂ ਤਾਂ ਫਾਇਦਾ ਜਦੋਂ ਦਫ਼ਤਰ ਹੈ, ਉਹ ਤਾਂ ਕੰਮ ਹੋਣ ਜੀ। ਬਾਹਰ ਦੇ ਕੰਮ ਤਾਂ ਤੁਸੀਂ ਤਾਂ ਹੀ ਕਰੋਗੇ, ਪਹਿਲਾਂ ਦਫ਼ਤਰ ਦੇ ਕੰਮ ਤਾਂ ਹੋਣ ਨਾ ਜੀ।
ਠੀਕ। ਕੀ ਨਾਮ ਹੈ ਤੁਹਾਡਾ?
ਦਵਿੰਦਰ ਸਿੰਘ ਬੇਟਾ।
ਕਹਿੰਦਾ ਕਿ ਕਿ- ਕਦੋਂ ਦੇ ਆਏ ਹੋਏ ਕੰਮ ਕਰਾਉਣ ਨੂੰ
ਸਵੇਰ ਦੇ ਗਿਆਰਾਂ ਵਜੇ ਦੇ ਆਏ ਹਾਂ, ਕੰਮ ਕੋਈ ਨਹੀਂ ਹੋ ਰਿਹਾ, ਬੈਠੇ ਹਾਂ ਸਵੇਰ ਦੇ ਕੰਮ।
ਤੇ ਕੰਮ ਹੋ ਰਿਹਾ? ਕਿਉਂ ਇਹ ਮਲਾਏ ਅਫਸਰ ਕਿੱਥੇ ਗਏ ਹੋਏ ਨੇ?
ਪਤਾ ਨਹੀਂ ਵੀ ਆਪਣਾ ਉੱਥੇ ਗਏ ਨੇ, ਕੀ ਕਹਿੰਦੇ ਹੁੰਦੇ ਨੇ, ਕੈਂਪ ਕੁੰਪ ਲੱਗਿਆ, ਉੱਧਰ ਗਏ ਨੇ।
ਤੇ ਪਰ ਸਰਕਾਰ ਨੂੰ ਚਾਹੀਦਾ ਨਹੀਂ ਵੀ ਇੱਥੇ ਵੀ ਡਿਊਟੀ ਦੇਣੀ ਚਾਹੀਦੀ ਬੰਦੇ ਨੂੰ?
ਇੱਥੇ ਡਿਊਟੀ ਦੇਣੀ ਚਾਹੀਦੀ, ਸਵੇਰ ਦੇ ਕਮਲਿਆਂ ਹੋਏ ਬੈਠੇ ਹਾਂ ਅਸੀਂ।
ਇਹ ਲਗਾਤਾਰ ਕੈਂਪ ਲੱਗ ਰਹੇ ਨੇ ਅਲੱਗ ਅਲੱਗ ਹਲਕਿਆਂ ਦੇ ਵਿੱਚ।
ਆ ਇੱਥੇ ਇੱਥੇ ਵਾਲੇ ਬੰਦੇ ਖਰਾਬ ਹੋ ਰਹੇ ਨੇ ਬੈਠੇ।
ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਵੀ ਇੱਥੇ ਵੀ ਡਿਊਟੀ ਦੇਣੀ
ਇਹ ਗਲਤ ਕੰਮ ਆ, ਇੱਥੇ ਡਿਊਟੀ ਦੇਣੀ ਚਾਹੀਦੀ ਉਹਨਾਂ ਨੂੰ। ਇੱਥੇ ਜਿਹੜੇ ਬੰਦੇ ਕੰਮ ਇੱਥੇ ਕਰੋ ਪਹਿਲਾਂ।
ਆਣੀ ਚਾਹੀਦੀ ਹੈ ਪੱਕੀ ਕਿ ਕੈਂਪਾਂ 'ਚ ਜ਼ਰੂਰੀ ਹੈ?
ਦੇਖੋ, ਸਾਰੇ ਹੀ ਕੰਮ ਲੋਕਾਂ ਦੀ ਸਹੂਲਤ ਲਈ ਨੇ, ਲੋਕ ਹਿੱਤ ਲਈ ਨੇ। ਜਿੱਥੇ ਸਰਕਾਰ ਸਾਡੀ ਡਿਊਟੀ ਲਾਊ, ਉੱਥੇ ਹਾਜ਼ਰ ਹਾਂ ਅਸੀਂ। ਇੱਥੇ ਵੀ ਕੋਈ ਐਸੀ ਗੱਲ ਨਹੀਂ, ਜਿਹੜੇ ਬੰਦੇ ਜਿਨ੍ਹਾਂ ਬੰਦਾ ਦਾ ਕੰਮ ਪੈਂਡਿੰਗ ਆ, ਸਾਰਾ ਅਸੀਂ ਕਰਕੇ ਜਾਵਾਂਗੇ ਜੀ।
ਸਰ, ਤੁਸੀਂ ਕਦੇ ਸਰਕਾਰ ਨੂੰ ਲਿਖ ਕੇ ਦਿੱਤਾ ਉੱਪਰ ਡਿਪਾਰਟ ਡੀਸੀ ਸਾਹਿਬ ਨੂੰ ਜਾਂ ਆਪਣੇ ਰੈਵਨਿਊ ਡਿਪਾਰਟਮੈਂਟ ਆਫੀਸਰ ਨੂੰ ਵੀ ਇੱਥੇ ਦਿੱਕਤ ਆਉਂਦੀ ਆ, ਵੀ ਜਾਂ ਤਾਂ ਇੱਥੇ ਦੀ ਡਿਊਟੀ ਹੋ ਜਾਵੇ ਜਾਂ ਸਰਕਾਰ ਤੁਹਾਡੇ ਦੁਆਰ ਦੀ ਹੋਵੇ, ਕਿਉਂਕਿ ਲੋਕਾਂ ਨੂੰ ਪਰੇਸ਼ਾਨੀ ਹੈ?
ਦੇਖੋ, ਜਿਹੜੇ ਸਰਕਾਰ ਕੋਲ ਅਫਸਰ ਨੇ, ਸਰਕਾਰ ਨੇ ਉਹਨਾਂ ਨਾਲ ਹੀ ਸਾਰੇ ਸਰਕਾਰੀ ਕੰਮ ਕਰਨੇ ਨੇ।
ਹੂੰ
ਸਰਕਾਰ ਨੂੰ ਸਭ ਕੁਝ ਪਤਾ, ਸਰਕਾਰ ਦੇ ਸਭ ਕੁਝ ਨੋਟਿਸ 'ਚ ਆ ਅਤੇ ਸਾਡਾ ਐਫਰਟ ਵੀ ਇਹੀ ਹੈ, ਕੋਈ ਅਸੀਂ ਪਰੇਸ਼ਾਨ ਨਹੀਂ ਹੋਣ ਦਿੰਦੇ। ਜੇ ਕੋਈ ਘੰਟਾ ਦੋ ਘੰਟੇ ਲੇਟ ਵੀ ਹੋ ਗਿਆ ਕੰਮ, ਤਾਂ ਉਹਨੂੰ ਅਸੀਂ ਅੱਜ ਜਾਣ ਤੋਂ ਪਹਿਲਾਂ ਪਹਿਲਾਂ ਸਾਰਿਆਂ ਦਾ ਕੰਮ ਕਰਕੇ ਜਾਵਾਂਗੇ।
ਫਰਾਈ ਫਰਾਈਡੇ ਵੀ ਕਹਿੰਦੇ ਵੀ ਸਾਰਾ ਦਿਨ ਨਹੀਂ ਦਿੱਕਤ ਆਈ ਹੈ।
ਨਿਯੁਕਤੀਆਂ ਸਰ ਹੋਰ ਕਿੰਨੀਆਂ?
ਹਾਂਜੀ, ਫਰਾਈਡੇ ਇੱਕ ਸਾਡੇ ਕੋਲ ਭੱਠੇ 'ਤੇ ਕੰਪਲੇਂਟ ਸੀ, ਉੱਥੇ ਸਾਡਾ ਜਾਣਾ ਜ਼ਰੂਰੀ ਸੀਗਾ।
ਫਰਾਈਡੇ ਵੀ ਕਹਿੰਦੇ ਦਿੱਕਤ ਆਈ ਹੈ, ਫਰਾਈਡੇ ਵੀ ਨਹੀਂ ਹੋਇਆ।
ਸ਼ਾਮ ਨੂੰ ਅਸੀਂ ਪਹਿਲਾਂ ਮੈਂ ਕੰਮ ਕਰਕੇ ਗਿਆ ਇੱਥੋਂ, ਮੈਨੂੰ ਲੱਗਦਾ ਮੈਂ ਚਾਰ ਕੁ ਵਜੇ ਨਿਕਲਿਆ ਜੀ ਇੱਥੋਂ।
ਹੂੰ ਜੀ
ਸਰ, ਇੱਥੇ ਕਿੰਨੀਆਂ ਪੋਸਟਾਂ ਖਾਲੀ ਨੇ?
ਇਹਦੇ ਬਾਰੇ ਤਾਂ ਈਓ ਬ੍ਰਾਂਚ ਤੋਂ ਪਤਾ ਲੱਗ ਸਕਦਾ ਜੀ।
ਸਰ, ਇੱਕ ਮਿੰਟ ਸਮਝਿਆ ਜਾਂਦਾ ਵੀ ਜਿੱਦਾਂ ਲੋਕ ਪਰੇਸ਼ਾਨ ਨੇ ਇੱਕ ਇੱਕ ਹਫ਼ਤੇ ਤੋਂ, ਕੋਈ ਅੰਬਾਲੇ ਤੋਂ, ਕੋਈ ਦਿੱਲੀ ਤੋਂ, ਕੋਈ ਕਲਕੱਤੇ ਤੋਂ ਬੰਦੇ ਰਿ- ਫਰਦਾ ਲੈਣ, ਕੋਈ ਰਿਸ਼ਤੀਆਂ ਕਰਾਉਣ ਆ ਰਿਹਾ। ਉਹ ਕਹਿੰਦੇ ਵੀ ਅਫਸਰਾਂ ਦੀ ਕੋਈ ਗਲਤੀ ਨਹੀਂ, ਅਫਸਰਾਂ ਦੀ ਡਿਊਟੀ ਇੱਕ ਕੈਂਪਾਂ ਦੇ ਵਿੱਚ ਲਾਈ ਗਈ ਸਰਕਾਰ ਕੇ ਦਰਬਾਰ, ਲੇਕਿਨ ਜਦੋਂ ਉੱਧਰ ਡਿਊਟੀ ਲਾ ਦਿੰਦੇ, ਇੱਥੇ ਲੋਕ ਪਰੇਸ਼ਾਨੀ ਆਉਂਦੀ ਹੈ।
ਹਾਂ
ਇਹਨੂੰ ਕੀ ਸਮਝਦੇ ਹੋ ਤੁਸੀਂ?
ਕੋਈ ਨਹੀਂ, ਅਸੀਂ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੰਦੇ ਜੀ। ਅਸੀਂ ਆਪਣੇ ਵੱਲੋਂ ਐਫਰਟ ਕਰਕੇ ਸਾਰਾ ਕੁਛ
ਸਰ ਸਰ ਜਿਹੜੀ ਗੱਲ
ਜਿੱਦਾਂ
ਕਰ
ਤੁਸੀਂ ਕਰ ਰਹੇ ਹੋ ਉਹ ਗੱਲ
ਪਟਵਾਰਖਾਨਾ ਵੀ ਬੰਦ, ਪਟਵਾਰਖਾਨਾ ਵੀ ਬੰਦ ਪਿਆ ਜੀ, ਬੱਸ ਯਾਤਰਾ ਨੂੰ ਤੋਰਨ ਵਾਸਤੇ ਪਟਵਾਰੀ ਉੱਥੇ ਲਾਏ ਹੋਏ ਨੇ ਜੀ, ਉੱਥੇ ਪਰੇਸ਼ਾਨ।
ਨਹੀਂ, ਕੋਈ ਐਸੀ ਗੱਲ ਨਹੀਂ। ਉਹ ਇੱਕੋ ਹੀ ਉਹ ਜਿਹੜੀ ਉਹ ਤਾਂ ਅਰਲੀ ਮਾਰਨਿੰਗ ਸੀਗੀ ਯਾਤਰਾ, ਉਹਦੇ 'ਚ ਵੀ ਸਾਡੇ ਅੰਡਰ ਟ੍ਰੇਨਿੰਗ ਨਾਇਬ ਤਹਿਸੀਲਦਾਰ ਅਤੇ ਕਾਨੂੰਗੋ ਸਾਹਿਬ ਗਏ ਸੀਗੇ।
ਤੁਸੀਂ
ਅਤੇ ਬਾਕੀ ਜਿਹੜਾ ਸੰਗੋਵਾਲ ਕੈਂਪ ਚੱਲ ਰਿਹਾ ਤੇ ਉੱਥੇ ਸੰਗੋਵਾਲ ਦੇ ਪਟਵਾਰੀ ਬੈਠੇ ਨੇ, ਪਬਲਿਕ ਉੱਥੇ ਕੰਮ ਕਰਾ ਰਹੀ ਹੈ ਜੀ।
ਹੂੰ ਸਰ, ਜਿਹੜੀ ਗੱਲ ਤੁਸੀਂ ਕਰ ਰਹੇ ਹੋ,
ਇਹ ਸਭ ਸਾਹਮਣੇ ਲੱਗਦਾ ਜੀ ਜਿੱਦਾਂ ਪਟਵਾਰੀ ਨੂੰ ਇੱਕ ਡਿਊਟੀ ਲਾ ਦਿੰਦੇ ਨੇ ਬੱਸ ਦੇ ਰਵਾਨਾ ਕਰਨ ਵੀ ਵੀ ਉਹਨਾਂ ਨੇ ਕਿ ਜਿ- ਜਿੱਦਾਂ ਜ਼ਮੀਨ ਨਾਪਣੀ ਹੁੰਦੀ, ਉਹਨਾਂ ਨੇ ਬੱਸ ਨਾਪਣੀ ਹੁੰਦੀ ਵੀ ਕਿੰਨੇ ਕਿਲੋਮੀਟਰ ਚੱਲੂਗੀ।
ਨਹੀਂ, ਕੋਈ ਐਸੀ ਗੱਲ ਨਹੀਂ। ਇਹ ਜਿਹੜੇ ਨੇ ਸਰਕਾਰ ਦੇ ਕੁਝ ਅਰੇਂਜਮੈਂਟਸ ਹੁੰਦੇ ਨੇ ਜਿਹੜੇ ਰੈਵਨਿਊ ਡਿਪਾਰਟਮੈਂਟ ਨੂੰ ਜਾਂ ਬਾਕੀ ਅਲੱਗ-ਅਲੱਗ ਡਿਪਾਰਟਮੈਂਟ ਨੂੰ ਕਰਨਾ ਪੈਂਦਾ, ਉਹ ਵੀ ਸਰਕਾਰ ਦਾ ਕੰਮ ਆ, ਪਬਲਿਕ ਦਾ ਹੀ ਕੰਮ ਆ ਜੀ।
ਸਰ ਜਿਹੜੀ ਗੱਲ ਸਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਉਹ ਵੀ ਕੰਮ ਸਰਕਾਰੀ ਨੇ ਜਾਂ ਇਹ ਵੀ ਸਰਕਾਰੀ ਨੇ, ਇਹ ਗੱਲ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ, ਮੈਂ ਸਮਝ ਸਕਦਾ, ਦੋ ਚਾਰ ਨੂੰ ਹੋਰ ਸਮਝਾ, ਪਰ ਆਮ ਪਬਲਿਕ ਇਹ ਗੱਲ ਨਹੀਂ ਸਮਝਦੇ। ਉਹ ਕਹਿੰਦੇ ਨਹੀਂ ਜੀ, ਸਾਡਾ ਟਾਈਮ ਤਾਂ ਆਫਿਸ ਦਾ ਟਾਈਮ ਨੌ ਵਜੇ ਤਾਂ ਨੌ ਵਜੇ ਸਾਹਿਬ ਨੌ ਵਜੇ ਸਾਹਿਬ ਬੈਠੇ ਹੋਣੇ ਚਾਹੀਦੇ।
ਚਲੋ ਕੋਈ ਨਹੀਂ, ਉਹਨਾਂ ਦੀ ਪ੍ਰੋਬਲਮ ਦਾ ਵੀ ਕਰ ਦਿੰਦੇ।